ਸਤਿ ਸ਼੍ਰੀ ਅਕਾਲ ਜੀ। ਇੱਕ ਗੱਲ ਨਾ ਹਮੇਸ਼ਾ ਮੇਰੇ ਬੁੱਲ੍ਹਾਂ 'ਤੇ ਰਹਿ ਜਾਂਦੀ ਹੈ ਜਾਂ ਅੰਦਰ ਹੀ ਰਹਿ ਜਾਂਦੀ ਹੈ, ਮੈਂ ਕਰਨਾ ਬਹੁਤ ਚਾਹੁੰਦਾ ਕਈ ਵਾਰੀ ਸਾਂਝੀ। ਅਤੇ ਸਾਰਿਆਂ ਨੂੰ ਪਤਾ ਵੀ ਅਸੀਂ ਡੇਅਰੀ ਦਾ ਕੰਮ ਕਰਦੇ ਹਾਂ, ਹੁਣ ਤਿੰਨ ਚਾਰ ਸਾਲ ਹੋ ਗਏ। ਅਤੇ ਅੱਜ ਵੀ ਅੱਜ ਉਹ ਗੱਲ ਮਤਲਬ ਤਾਜ਼ੀ ਤਾਜ਼ੀ ਹੋਈ ਮੇਰੇ ਦਿਮਾਗ 'ਚ ਸੀ ਵੀ ਮੈਂ ਇਹਦੇ ਬਾਰੇ ਰੀਲ ਜ਼ਰੂਰ ਬਣਾਊਂਗਾ ਅਤੇ ਲੋਕਾਂ ਰਾਹੀਂ ਮਤਲਬ ਮੈਸੇਜ ਪਹੁੰਚੂਗਾ ਉਹਨਾਂ ਲੋਕਾਂ ਨੂੰ ਜਿਹੜੇ ਡੇਅਰੀ ਦੀ ਫਾਰਮਿੰਗ ਕਰਦੇ ਨੇ, ਖੇਤੀ ਕਰਦੇ ਨੇ, ਨਾਲ ਪਸ਼ੂ ਰੱਖੇ ਨੇ, ਉਹਨਾਂ ਦੀ ਦੇਖ ਰੇਖ ਕਰਕੇ ਦੁੱਧ ਵੇਚਦੇ ਨੇ। ਅਤੇ ਮੇਰੀ ਗੱਲ ਹੋਈ, ਮੈਂ ਮਾਰਕੀਟ ਦੇ ਵਿੱਚ ਗਿਆ ਸੀਗਾ ਕੁਛ ਸਮਾਨ ਲੈਣ ਸਵੇਰੇ ਸਵੇਰੇ, ਅਤੇ ਜਿਹੜੀ ਡਿਲੀਵਰੀ ਮੈਂ ਕਰਦਾ ਥੋੜ੍ਹੇ ਬਹੁਤ ਘਰਾਂ ਨੂੰ ਆਪਣੇ ਘਰ ਦੇ ਨੇੜੇ ਤੇੜੇ ਡਿਲੀਵਰੀ ਵਾਲੇ ਮੁੰਡਿਆਂ ਤੋਂ ਇਲਾਵਾ, ਅਤੇ ਵਿੱਚ ਬੋਤਲਾਂ ਪਈਆਂ ਸੀਗੀਆਂ, ਕਰੇਟ ਹੁੰਦੇ ਨੇ ਉਹਦੇ ਵਿੱਚ ਬੋਤਲਾਂ ਪਈਆਂ ਸੀਗੀਆਂ। ਅਤੇ ਉਹ ਜਿਹੜੇ ਭਾਈ ਸਾਹਿਬ ਜਿਹਨਾਂ ਤੋਂ ਮੈਂ ਸਮਾਨ ਲੈਣਾ ਸੀ, ਉਹ ਕਾਫੀ ਅਗਰੈਸਿਵ ਹੈ ਵੈਸੇ ਆਪਣੀ ਲਾਈਫ ਦੇ ਵਿੱਚ ਵੀ ਅਤੇ ਬਿਜ਼ਨਸ ਦੇ ਵਿੱਚ ਵੀ। ਅਤੇ ਉਹ ਭੱਜੇ ਆਏ, ਕਹਿੰਦੇ ਆਹ ਭਾਅ ਜੀ ਕੀ ਸਕੀਮ ਹੈ, ਬੋਤਲ ਨੂੰ ਬਾਹਰ ਕੱਢ ਕੇ ਕਰੇਟ 'ਚੋਂ। ਮੈਂ ਕਿਹਾ ਇਹ ਸਕੀਮ ਨਹੀਂ ਹੈ, ਦੁੱਧ ਹੈ। ਕਹਿੰਦਾ ਅੱਛਾ, ਫਿਰ ਇਹ ਫਿਰ ਭੱਜੇ ਭੱਜੇ ਆਇਆ ਪਿੱਛੇ, ਮੈਂ ਸਮਾਨ ਲੈਣਾ ਸੀ ਕਿਉਂਕਿ ਮੈਂ ਵਾਪਸ ਜਾਣਾ ਸੀਗਾ। ਅਤੇ ਕਹਿੰਦਾ ਅੱਛਾ ਫਿਰ ਕਿੱਦਾਂ, ਕੀ ਕਿੱਥੇ ਆ ਤੁਹਾਡਾ ਫਾਰਮ? ਮੈਂ ਕਿਹਾ ਫਾਰਮ ਸਾਡਾ ਚੰਡੀਗੜ੍ਹ ਯੂਨੀਵਰਸਿਟੀ ਦੇ ਕੋਲ ਹੈ ਅਤੇ ਸਾਨੂੰ ਹੋ ਗਏ ਕਾਫੀ ਦੇਰ। ਅਤੇ ਕਿੰਨੇ ਰੁਪਏ ਕਿੱਲੋ ਹੈ? ਮੈਂ ਉਹਨੂੰ ਰੇਟ ਦੱਸਿਆ, ਮੈਂ ਕਿਹਾ ਅੱਸੀ ਰੁਪਏ ਕਿੱਲੋ ਅਸੀਂ ਦਿੰਦੇ ਹਾਂ ਬੋਟਲ ਦੇ ਵਿੱਚ। ਅਤੇ ਅੱਛਾ ਕਹਿੰਦਾ ਫਿਰ ਕਿੰਨੀ fat ਹੈ ਇਹਦੇ 'ਚ? ਇਹ ਸਵਾਲ ਹੈ ਜਿਹੜਾ ਹਮੇਸ਼ਾ ਮੈਨੂੰ ਸੋਚਣੇ ਹੀ ਪਾ ਦਿੰਦਾ। ਕਹਿੰਦਾ ਕਿੰਨੀ fat ਹੈ ਇਹਦੇ 'ਚ? ਮੈਂ ਕਿਹਾ ਯਾਰ fat ਤਾਂ ਜਿੰਨੀ ਮੈਂ ਕਿਹਾ ਥਣਾਂ 'ਚ ਹੁੰਦੀ ਆ ਉਨੀ ਇਹਦੇ 'ਚ ਪਾ ਕੇ ਲਿਆਈ ਦੀ ਅਸੀਂ। ਇਹੀ ਮੇਰਾ ਅਕਸਰ ਜਵਾਬ ਹੁੰਦਾ ਵੀ ਜੋ ਥਣਾਂ 'ਚ ਹੈ ਉਹ ਅਸੀਂ ਪਾ ਕੇ ਇੱਥੇ ਲਿਆਏ। ਕਹਿੰਦਾ ਨਹੀਂ ਫੇਰ? ਮੈਂ ਕਿਹਾ ਯਾਰ ਦੱਸੋ ਮੈਨੂੰ, ਐਂ ਦੱਸੋ ਵੀ ਤੁਸੀਂ fat ਦਾ ਕਰਾਉਣਾ ਕੀ ਹੈ। ਮੰਨ ਲਓ ਅਸੀਂ ਤੁਹਾਨੂੰ fat ਦੱਸਤਾ ਵੀ ਇੰਨੇ ਨਹੀਂ ਇੰਨੇ, ਛੇ ਹੈ, ਸੱਤ ਹੈ, ਅੱਠ ਹੈ, ਦਸ ਹੈ, ਬਾਰਾਂ ਹੈ, ਵਟਐਵਰ, ਅਤੇ ਤੁਸੀਂ ਉਹਦਾ ਕਰਾਉਣਾ ਕੀ ਹੈ, ਠੀਕ ਹੈ। ਸੋ ਤੁਸੀਂ ਮੇਰੇ ਕੋਲੋਂ ਇਹ ਸਵਾਲ ਪੁੱਛੋ ਕਿ ਦੁੱਧ ਤੁਹਾਡਾ ਸਵਾਦ ਹੈ, ਫਰੈਸ਼ ਹੈ, ਅਤੇ ਇਹਦੇ ਵਿੱਚੋਂ ਮੈਂ ਹੋਰ ਕੀ ਕੀ ਬਣਾ ਸਕਦਾ। ਮੈਂ ਕਿਹਾ ਇਹਦੇ ਵਿੱਚੋਂ ਤੁਸੀਂ ਦਹੀਂ, ਮੱਖਣ, ਘੀ, ਲੱਸੀ, ਜਿਹੜਾ ਗਰੀਕ ਯੋਗਰਟ, ਗਰੀਕ ਯੋਗਰਟ ਤੋਂ ਬਾਅਦ ਤੁਸੀਂ ਸਵੀਟ ਡਿਸ਼ ਉਹਦੇ ਵਿੱਚ ਫਰੂਟ ਵਗੈਰਾ ਪਾ ਕੇ ਬਣਾ ਸਕਦੇ ਹੋ, ਪਨੀਰ ਤਾਂ ਬਣ ਹੀ ਜਾਂਦਾ, ਜੋ ਮਰਜ਼ੀ ਤੁਸੀਂ ਜੋ ਜਿਹੜੀਆਂ ਅੱਗੇ ਬਾਈ ਪ੍ਰੋਡਕਟਸ ਨੇ ਜੇ ਕਿਸੇ ਦੁੱਧ 'ਚੋਂ ਬਣ ਸਕਦੀਆਂ ਨੇ ਆਸਾਨੀ ਨਾਲ ਅਤੇ ਉਹਨਾਂ ਦੀ ਰਿਚਨੈਸ ਪੂਰੀ ਹੈ, ਮਤਲਬ ਪੂਰੇ ਪਰਪੱਕ ਨੇ, ਅਤੇ ਫਿਰ ਇਹਦਾ ਮਤਲਬ ਸਾਡਾ ਦੁੱਧ ਦੀ ਕੁਆਲਿਟੀ ਵਧੀਆ। ਮੈਂ ਕਿਹਾ ਮੰਨ ਲਓ ਹੁਣ ਤੁਹਾਨੂੰ ਅਸੀਂ fat ਦਸ ਵੀ ਦਿੰਦੇ ਹਾਂ, ਤੁਸੀਂ fat ਦਾ ਕੀ ਕਰਾਉਂਗੇ ਜੇ ਤੁਸੀਂ ਪਹਿਲੀ ਉਬਾਲੀ ਦੇ ਦਿੰਦੇ ਹੋ ਦੁੱਧ ਨੂੰ? ਤੁਸੀਂ ਦੁੱਧ ਨੂੰ ਉਬਾਲ ਲਿਆ, ਉਸ ਤੋਂ ਬਾਅਦ ਮਲਾਈ ਆ ਗਈ, ਫਿਰ ਉਸ ਤੋਂ ਬਾਅਦ ਕਿੰਨੀ fat ਰਹਿ ਗਈ ਤੁਹਾਡੇ ਦੁੱਧ 'ਚ? ਪੀਂਦੇ ਤਾਂ ਤੁਸੀਂ ਉਹ, ਚਾਹਵਾਂ ਤਾਂ ਤੁਸੀਂ ਉਸ ਦੁੱਧ ਦੀ ਬਣਾਉਂਦੇ ਹੋ ਜਿਹੜੀ ਆਲਰੇਡੀ ਸਕਿਮਡ ਹੈ। ਸੋ fat ਸਵਾਲ ਨਹੀਂ ਹੈਗਾ। ਮੈਂ ਕਿਹਾ ਇਹ ਦਿਮਾਗ ਦੇ ਵਿੱਚ ਨਰੇਟਿਵ ਪਾਤਾ ਲੋਕਾਂ ਨੇ ਵੀ ਇਹ ਦੁੱਧ ਲੈਣਾ ਤਾਂ fat ਵਾਲਾ। ਮੈਂ ਕਿਹਾ।